ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਭਰਜਾਈ, ਅੱਜ ਮੈਂ ਇੱਕ ਨਾ ਬੜੀ ਇੰਟਰਸਟਿੰਗ ਵੀਡੀਓ ਲੈ ਕੇ ਆਇਆ ਵਾਂ। ਇੱਕ ਗੁਲੂਕਾਰ ਹੈਗਾ ਹੈ ਕਾਸ਼ੀਨਾਥ, ਸੂਫੀ ਗਾਣੇ ਗੁਨੇ ਨਾ ਸਿੰਗਰ ਉਹਨੂੰ ਕਹਿ ਸਕਦੇ ਨੇ, ਉਹ ਕਰਦਾ।
ਸਿੰਗਰ ਕਹਿ ਸਕਦੇ।
ਉਹ ਨਾ ਇੱਕ ਜਗ੍ਹਾ ਤੇ ਨਾ ਅਖਾੜਾ ਲਾਉਣ ਗਿਆ ਸੀ। ਉਹਨੇ ਅਖਾੜਾ ਵਗੈਰਾ ਲਾਇਆ ਤੇ ਉੱਥੇ ਉਹਨੇ ਖੜੇ ਹੋ ਕੇ ਨਾ ਚੈਲੰਜ ਕਰ ਦਿੱਤਾ। ਚੈਲੰਜ ਕੀਤਾ ਕਿ ਕਿਹੜਾ ਬੰਦਾ ਮੈਨੂੰ ਇਸ ਟਾਈਮ ਮਜਮੇ ਦੇ ਵਿੱਚੋਂ ਅਗਰ ਗੁਰੂ ਦੀਆਂ ਕਹੀਆਂ ਹੋਈਆਂ 11 ਗੱਲਾਂ ਜਿਹੜੀਆਂ ਸਾਡੀ ਬਾਣੀ ਵਿੱਚ ਵੀ ਹੈ ਨੇ, ਅਗਰ ਮੈਨੂੰ ਕਹਿੰਦਾ ਇੱਥੇ ਸਟੇਜ ਤੇ ਆ ਕੇ ਸੁਣਾ ਦੇਵੇ, ਕਹਿੰਦਾ ਮੈਂ ਉਹਨੂੰ ਭਾਈ ਜੀ ਇਨਾਮ ਦੇਵਾਂਗਾ।
ਅੱਛਾ।
ਪਹਿਲੇ ਤੇ ਭਾਈ ਜੀ ਸਾਰਾ ਮਜਮਾ ਵੇਖਦਾ ਰਿਹਾ ਕਿ ਕੌਣ ਉੱਠੇ, ਕੌਣ ਉੱਠੇ। ਫਿਰ ਵਿੱਚੋਂ ਇੱਕ ਸਿੱਖ ਨੌਜਵਾਨ ਉੱਠਿਆ, ਕਹਿੰਦਾ ਮੈਂ ਆਨਾ, ਮੈਂ ਆ ਕੇ ਦੱਸਦਾ ਵਾਂ। ਤੇ ਉਹਨੇ 11 ਦੀਆਂ 11 ਗੱਲਾਂ ਦੱਸੀਆਂ ਤੇ ਕਾਸ਼ੀਨਾਥ ਦਾ ਮੂੰਹ ਵੇਖਦਾ ਰਹਿ ਗਿਆ ਉੱਥੇ, ਕਿਆ ਕਰ ਕੀ ਗਿਆ। ਆਪਣੇ ਵੱਲੋਂ ਉਹਨੇ ਗੱਲ ਕੀਤੀ ਸੀ ਕਿ ਮਜਮੇ ਵਿੱਚ ਕਿਸੇ ਨੂੰ ਪਤਾ ਨਹੀਂ ਹੋਏਗਾ ਜਾਂ ਕਿਸੇ ਨੂੰ ਗੱਲਾਂ ਗੁੱਲਾਂ ਦਾ ਨਹੀਂ ਪਤਾ ਹੋਏਗਾ ਕਿ ਗੁਰੂ ਨੇ ਕਿਹੜੀਆਂ 11 ਗੱਲਾਂ ਕੀਤੀਆਂ ਸੀ।
ਅੱਛਾ। ਅੱਛਾ,
ਪਰ ਉਹ ਜਦੋਂ ਜਵਾਨ ਨੇ ਆ ਕੇ ਗੱਲਾਂ ਕੀਤੀਆਂ ਨੇ, ਮਜਮੇ ਨੇ ਮਾਰ ਮਾਰ ਤਾਲੀਆਂ ਤੇ ਭਾਈ ਜੀ ਨਾ ਅਖੀਰ ਕਰ ਦਿੱਤੀ।
ਚਲੋ ਵੇਖੀਏ ਪਹਿਲੇ।
ਲਾਓ ਜ਼ਰਾ, ਤੁਹਾਨੂੰ ਮੈਂ ਦਿਖਾਨਾ ਸਾਰੀ।
ਕੁਝ ਪਤਾ ਨਹੀਂ, ਹਮੇਂ ਤਾਂ ਕੁਝ ਪਤਾ ਨਹੀਂ, ਕੁਝ ਪਤਾ ਨਹੀਂ।
ਇਹ ਵੇਖ ਲਓ,
ਲਓ ਜੀ,
ਇਹ ਜੋ ਬੰਦਾ ਕਾਸ਼ੀਨਾਥ
ਕੋਈ ਵੀ ਬੰਦਾ ਆ ਕੇ ਮੈਨੂੰ 52 ਹੁਕਮਨਾਮਿਆਂ ਚੋਂ 10 ਹੁਕਮ ਹੋ। ਬੀਬੀ ਬਹਿ ਜਾਓ, ਓ ਭੈਣ ਜੀ, ਓ ਜ਼ਮੀਨਾਂ ਪਿੱਛੇ ਲੜਨ ਵਾਲਿਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਭੈਣੇ।
52 ਹੁਕਮਨਾਮਿਆਂ ਦੇ ਵਿੱਚੋਂ
ਜਿਹੜਾ ਨੌਜਵਾਨ ਬੰਦਾ ਮੈਨੂੰ 52 ਹੁਕਮਨਾਮਿਆਂ ਚੋਂ 10 ਵੀ ਹੁਕਮਨਾਮੇ ਆ ਕੇ ਸੁਣਾਊਗਾ, ਮੇਰੇ ਵੱਲੋਂ 1100 ਰੁਪਏ ਇਨਾਮ ਹੈ ਬਾਬਾ ਜੀ।
1100 ਰੁਪਈਆ ਇਨਾਮ ਰੱਖਿਆ।
1100 ਰੁਪਇਆ ਤੁਰਤ ਪੈਰ ਨਗਦੋ ਨਗਦੀ। ਆਓ ਮਹਾਰਾਜ, ਕੋਈ ਨਹੀਂ, ਖੜੇ ਹੋ ਜਾਓ। ਆ ਜਾਓ ਬਾਬਾ ਜੀ। ਆ ਦੇਖ, ਆ ਗਿਆ ਸ਼ੇਰ ਬੱਬਰ।
ਆ ਉੱਠਿਆ ਜੀ।
ਵੀਡੀਓ ਬਣਾ ਲਈ, ਕਹਿੰਦੇ ਨਾਲ ਦੀ ਨਾਲ ਕਹਿ ਲੋ। ਵਾਹ ਬਾਈ ਵਾਹ। ਕਿਉਂਕਿ ਜੇ ਅੱਜ ਇਹਨੇ ਸੁਣਾਏ ਆ ਤੇ ਚਾਰ ਨੂੰ ਆਦਤ ਹੋਰ ਪਊਗੀ। ਮੇਰੀ ਆਦਤ ਹੈ ਸਿੱਖੀ ਨਾਲ ਜੋੜਨੇ ਆ, ਤੋੜਨੇ ਨਹੀਂ।
ਹਾਂ, ਉਹਨੇ ਤਾਂ ਹੀ ਕਿਹਾ। ਹਾਏ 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 ਹਾਏ,
ਮੇਰਾ ਪਹਿਲਾ ਪਹਿਲਾ ਕਦਮ ਇਹ ਹੈ ਵੀ ਮੇਰੇ 'ਚ ਸਾਹ ਰਹਿਣ ਨਾ ਰਹਿਣ, ਪਰ ਸਿੱਖੀ ਦਾ ਪ੍ਰਚਾਰ ਉੱਥੋਂ ਤੱਕ ਕਰਦੇ ਰਹਿਣਾ ਜਿੱਥੋਂ ਤੱਕ ਸਿਆਣੇ ਕਹਿੰਦੇ ਰੱਬ ਉਦੋਂ ਚੇਤੇ ਆਉਂਦਾ।
ਸਿੱਖੀ ਦਾ ਸਿੱਖੀ ਸਿੱਖੀ।
ਸਰਦਾਰ ਜੀ, ਇੱਕ ਮਿੰਟ ਦੇ ਦਿਓ ਕਿ ਖੁੱਲੀ ਜਿਹੀ ਹਵਾ ਦੇ ਵਿੱਚ ਲੋਹੇ ਦਾ ਸ਼ੈੱਡ ਹੋਊਗਾ, ਖੁੱਲੀ ਜਿਹੀ ਹਵਾ ਦੇ ਵਿੱਚ ਲੋਹੇ ਦਾ ਸ਼ੈੱਡ ਹੋਊਗਾ, ਲੱਖ ਵਾਜਾਂ ਮਾਰਨੀਆਂ, ਬੰਦਾ ਡੈੱਡ ਹੋਊਗਾ। ਇਹ ਰੱਬ ਉਦੋਂ ਚੇਤੇ ਆਊਗਾ ਜਦੋਂ ਲੱਕੜਾਂ ਦਾ ਬੈੱਡ ਹੋਊਗਾ।
ਓਏ ਹੋਏ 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 ਹੋਏ, ਵੱਡੀ ਗੱਲ।
ਰੱਬ ਉਦੋਂ ਚੇਤੇ ਆਊਗਾ ਜਦੋਂ ਲੱਕੜਾਂ ਦਾ ਬੈੱਡ ਹੋਊਗਾ। ਲਓ ਜੀ, ਇੱਕ ਵਾਰੀ ਤਾੜੀ ਮਾਰ ਲਓ ਵੀਰ ਦੇ ਨਾਂ ਤੇ।
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂ?
ਬਾਹਲਾ ਟਾਈਮ ਮੈਂ ਨਹੀਂ ਲੈਂਦਾ, ਮੇਨ ਮੁੱਦੇ ਤੇ ਆਉਣਾ। ਪਹਿਲਾ ਹੁਕਮਨਾਮਾ ਕਿ ਨਸ਼ੇ ਨਹੀਂ ਕਰਨੇ।
ਹੂੰ ਹੂੰ
ਦੂਜਾ ਹੁਕਮਨਾਮਾ ਕਿ ਕਿਸੇ ਵੀ ਪਰ ਇਸਤਰੀ ਦਾ ਸੰਗ ਨਹੀਂ ਕਰਨਾ। ਤੀਸਰਾ ਹੁਕਮਨਾਮਾ ਕਿ ਪੰਜ ਬਾਣੀਆਂ ਸਵੇਰੇ ਦੀਆਂ, ਦੋ ਬਾਣੀਆਂ ਸ਼ਾਮ ਦੀਆਂ, ਉਹਨਾਂ ਦਾ ਧਾਰਨੀ ਹੋਣਾ ਹੈ। ਚੌਥਾ ਹੁਕਮਨਾਮਾ ਹੈ, ਕਦੇ ਵੀ ਦੇਸ਼ ਕੌਮ ਲਈ ਤੁਹਾਡੀ ਜਾਨ ਦੀ ਲੋੜ ਹੈ ਤਾਂ ਤੁਸੀਂ ਪਹਿਲ ਤੇ ਹਾਜ਼ਰ ਹੋਵੋ। ਪੰਜ ਦੁਬਾਰੇ ਸ਼ੁਰੂ ਕਰਦਾ। ਛੇਵਾਂ ਹੈਗਾ ਗਾ, ਕਿਸੇ ਵੀ ਗਰੀਬ ਦੀ ਲੋੜ ਹੈ, ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ। ਇਹ ਛੇਵਾਂ ਹੈ। ਸੱਤਵਾਂ, ਛੇ ਹੋ ਗਈ,
6 ਹੋ ਗਿਆ।
ਛੇ ਹੋ ਗਈ, ਛੇ ਹੋ ਗਈ, ਸੱਤ। ਸੱਤਵਾਂ ਹੈਗਾ, ਜਿੰਨੇ ਵੀ ਗੁਰੂ ਧਾਮ ਨੇ, ਚਾਹੇ ਉਹ ਫਕੀਰ ਪੀਰਾਂ ਦੀ ਜਾਤ ਨੇ, ਫਕੀਰਾਂ ਦੀ ਜਾਤ ਨੇ, ਉਹਨਾਂ ਨੂੰ ਉਸਾਰਨਾ, ਸੇਵਾ ਕਰਨੀ ਤਾਂ ਕਿ ਉੱਥੋਂ ਹੋਰ ਸੰਗਤਾਂ ਪ੍ਰੇਰਿਤ ਹੋ ਸਕਣ। ਸੱਤ ਹੋ ਗਏ। ਅੱਠਵਾਂ ਹੈਗਾ ਗਾ, ਕੋਈ ਕਾਹਲ ਤਾਂ ਨਹੀਂ, ਥੋੜਾ ਜਿਹਾ ਸੋਚ ਲਾ, ਕਿਉਂਕਿ ਮਤਲਬ ਇੰਨੀ ਸੰਗਤ ਦੇਖ ਕੇ ਉਹ ਬੰਦਾ ਵੈਸੇ ਹੀ ਹੈਜੀਟੇਸ਼ਨ 'ਚ ਆ ਜਾਂਦਾ।
ਆਏ ਬਿਲਕੁਲ ਬਿਲਕੁਲ, ਨਹੀਂ ਯਾਰ, ਬਹੁਤ ਹੈ। ਹਾਏ ਹਾਏ।
ਜੇ ਤੁਸੀਂ ਸਿਰਫ ਆਪਣੇ ਧਰਮ ਦਾ ਸਤਿਕਾਰ ਕਰਦੇ ਹੋ, ਦੂਸਰੇ ਨੂੰ ਇਹ ਕਹਿੰਦੇ ਹੋ ਵੀ ਤੂੰ ਹੈ ਨਹੀਂ ਕੁਛ, ਤਾਂ ਉਹ ਆਖਰ।
ਅੱਛਾ ਜੀ, ਵੀਡੀਓ, ਹਾਂ, ਵੀਡੀਓ ਛੋਟੀ ਸੀ, ਪਰ ਮੈਨੂੰ ਸਿਰਫ
ਬਸ।
ਲਓ ਜੀ, ਹੁਣ ਦੀ ਗੱਲ ਲੋਕ
ਇਹ ਵੀਡੀਓ ਵੀਰੇ ਨੇ ਨਾ ਲਿੰਕ ਦੇ ਵਿੱਚ ਭੇਜੀ। ਉਹਨੇ ਕਿਹਾ, ਵੀਰੇ, ਇੱਕ ਵਾਰੀ ਨਾ ਆਹ ਵੀਡੀਓ ਤੇ ਵੇਖਣਾ ਵੀ, ਨਾਲੇ ਤੁਹਾਨੂੰ ਸੋਹਣੀ ਵੀ ਲੱਗੇਗੀ, ਇਹਦੇ ਤੇ reaction ਵੀ ਦੇਣਾ। ਅੱਛਾ, ਉਹਨੇ ਕਾਸ਼ੀਨਾਥ ਨੇ ਆਪਣੇ ਵੱਲੋਂ ਉਹਨੇ ਕਿਹਾ ਸੀ ਕਿ ਜੇ ਇਹ ਇੱਕ ਵਿੱਚੋਂ ਉੱਠ ਕੇ ਸੁਣਾਏਗਾ ਨਾ ਤੇ 10 10 ਹੋਰ ਉੱਠਣਗੇ ਕੱਲ ਨੂੰ, ਕਿ ਉਹਨਾਂ ਨੂੰ ਵੀ
ਕੱਲ ਨੂੰ ਚਾਰ ਉੱਠਣਗੇ।
ਭਲਾ ਕਿਉਂ ਉਹਨਾਂ, ਹਾਂ,
ਦਿਲ ਦੇ ਵਿੱਚ ਜੋਸ਼ ਪੈਦਾ ਹੋਏਗਾ ਕਿ ਯਾਰ, ਇਹ ਸਾਡੇ ਜਿਹੜੇ 52 ਹੁਕਮਨਾਮੇ ਨੇ, ਸਾਨੂੰ ਇਹ ਯਾਦ ਹੋਣੇ ਚਾਹੀਦੇ ਨੇ।
ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਦਿੱਤੇ ਨੇ, ਉਹ 52 ਹੁਕਮਨਾਮੇ ਨੇ, ਉਹਨਾਂ 'ਚ ਉਹਨਾਂ ਨੇ ਕਿਹਾ ਕਿ ਤੁਹਾਨੂੰ ਕੋਈ 10 ਵੀ ਯਾਦ ਨੇ ਤੇ ਉਹ ਜਿਹੜਾ ਆ ਕੇ ਸੁਣਾਏ।
ਬਿਲਕੁਲ।
ਪਰ ਉਹਨਾਂ ਨੇ ਸੁਣਾਇਆ, ਵੇਖੋ, ਉਹਨਾਂ ਨੇ ਕਿਹਾ ਕਿ ਜਿਵੇਂ ਇੰਨਾ ਜਨਤਾ ਵੇਖ ਕੇ ਇੱਕ ਬੰਦਾ
ਜ਼ਿਆਦਾ ਜਨਤਾ ਵੇਖ ਕੇ ਨਾ ਇੱਕ ਬੰਦੇ ਦਾ
ਇਹ
ਵਾਕਈ, ਇਹ ਪੱਕੀ ਗੱਲ ਹੈ ਕਿ ਤੁਸੀਂ ਇਕੱਲੇ ਤੇ ਬਹਿ ਕੇ ਭਾਵੇਂ ਜਿੰਨਾ ਮਰਜ਼ੀ ਬੋਲ ਲੈਂਦੇ ਹੋ,
ਦਿਮਾਗ ਹੋ ਜਾਂਦਾ ਹੈ। ਪੱਕੀ ਗੱਲ ਹੈ, ਹਾਂ। ਹੂੰ
ਬਿਲਕੁਲ।
ਪਰ ਜਦੋਂ ਤੁਸੀਂ ਵੇਖਦੇ ਹੋ ਨਾ ਇੰਨੀ ਦੁਨੀਆ ਸਿਰਫ ਤੁਹਾਨੂੰ ਹੀ ਵੇਖਣ ਡਈ ਆ,
ਇਹ
ਹੂੰ ਨਰਵਸ ਹੋ ਜਾਂਦਾ ਬੰਦਾ, ਕਨਫਿਊਜ਼
ਫਿਰ ਥੋੜਾ ਬੰਦਾ ਕਨਫਿਊਜ਼ ਹੋ ਜਾਂਦਾ।
ਆਪਾਂ ਇੱਥੋਂ ਵੇਖਦੇ ਆ ਨਾ ਕਿ ਯਾਰ, ਗੁਲੂਕਾਰ ਚੰਗਾ, ਇਹਨੇ ਸਟੇਜ ਤੇ ਗਾ ਕੇ ਕਿੰਨਾ ਗਾ ਦਿੱਤਾ ਹੈ।
ਹੋ ਜਾਂਦਾ।
ਪਰ ਉਹ ਤੁਸੀਂ ਵੇਖੋ ਕਿ ਉਹ ਉਹਦਾ ਜਿਗਰਾ ਹੈ ਕਿ ਇੰਨੀ ਜਨਤਾ ਦੇ ਉਹ
ਉਹਨਾਂ ਦਾ ਕੰਮ ਹੈ।
ਉਹਨਾਂ ਦਾ ਕੰਮ ਹੈ, ਹਾਂ।
ਭਾਵੇਂ ਕੰਮ ਹੈ, ਪਰ ਇੱਕ ਵਾਰੀ ਭਾਵੇਂ ਜਿੱਡਾ ਮਰਜ਼ੀ ਉਹ ਬੰਦਾ ਹੋਵੇ, ਇੱਕ ਵਾਰੀ ਜਦੋਂ ਸਟੇਜ ਤੇ ਚੜ੍ਹਦਾ ਹੈ ਨਾ, ਦਿਲ ਦੇ ਵਿੱਚ ਨਰਵਸ ਹੁੰਦਾ ਹੈ ਬੰਦੇ ਨੂੰ ਥੋੜਾ ਕੁ ਜਿੰਨਾ ਹੋ ਜਾਂਦਾ ਕਿ
ਕਿਉਂਕਿ ਉਹ ਭਲਾ ਕੀ ਹੈ, ਉਹਨਾਂ ਨੇ ਇੱਕ ਚੀਜ਼ ਹੈ ਨਾ, ਇੱਕ ਤੁਹਾਡਾ ਪ੍ਰੋਫੈਸ਼ਨ ਹੈ,
ਉਹ ਇੱਕ ਦੋ ਵਾਰੀ ਹੁੰਦਾ ਹੈਗਾ, ਜਦੋਂ ਰੂਟੀਨ ਨਾਲ ਕੰਮ ਕਰਨਾ ਫਿਰ। ਹਾਂ
ਹੂੰ
ਇੱਕ ਚੀਜ਼ ਹੈ ਜਿਹੜਾ ਤੁਹਾਨੂੰ ਪਤਾ ਕਿ ਮੈਂ ਇਹੀ ਕੰਮ ਕਰਨਾ, ਉਹ ਤੁਸੀਂ ਬਾਰ-ਬਾਰ ਬਾਰ-ਬਾਰ ਕਰਦੇ ਰਹੋਗੇ ਤੇ
ਹਾਂ,
ਹੂੰ
ਉਹਦੇ ਵਿੱਚ ਤੁਹਾਡਾ ਜਿਹੜਾ ਨਾ
ਆਦਤ ਪੈ ਜਾਂਦੀ ਹੈ।
ਮੈਂ ਉਹੀ ਕਹਿ ਰਿਹਾ ਵਾਂ ਨਾ ਕਿ ਉਹ ਚੀਜ਼ ਵੀ ਹਜੇ ਸਟੇਜ ਤੇ ਆ ਕੇ ਸਿੰਗਰ ਵੀ, ਇਹ ਤੇ ਹਜੇ ਮੇਰਾ ਖਿਆਲ ਫਸਟ ਟਾਈਮ ਆਇਆ ਤੇ ਫਸਟ ਟਾਈਮ ਆ ਕੇ ਇੰਨੀ ਜਨਤਾ ਸਾਹਮਣੇ ਆ ਕੇ ਇਹ ਜੀ ਉਹਨੇ ਦੱਸਿਆ, ਹਾਂ, ਉਹਨੇ ਸੁਣਾ ਦਿੱਤੇ ਸੀ।
ਉਹ ਆਦਤ ਹੋ ਜਾਂਦੀ ਹੈ। ਬਿਲਕੁਲ। ਫਿਰ ਵੀ ਉਹਨਾਂ ਨੇ ਵੇਖੋ ਇੰਨੀ ਛੇਤੀ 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 ਸੁਣਾ, ਵੀਡੀਓ ਛੋਟੀ ਸੀ, ਮੈਨੂੰ ਲੱਗਦਾ ਪੂਰੇ 10 ਦੇ 10 ਹੁਕਮਨਾਮੇ ਉਹਨੇ ਸੁਣਾਏ ਨੇ ਤੇ ਨਾਮ ਹਾਸਲ ਕੀਤਾ।
ਇਹ ਬਹਰਹਾਲ ਹੁਕਮਨਾਮੇ ਜਿਹੜੇ ਹੈ ਨੇ, ਇਹ 52 ਨੇ।
52 ਹੁਕਮਨਾਮੇ।
52 ਹੁਕਮਨਾਮੇ ਨੇ, ਪਰ ਇਹ ਇਸ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਸੀ, ਹਨਾ?
ਪਤਾ, ਮੈਨੂੰ ਪਤਾ ਹੈ, ਤੁਹਾਨੂੰ ਪਤਾ, ਹਾਂਜੀ।
ਤੁਹਾਨੂੰ ਪਤਾ ਸੀ? ਅੱਛਾ, ਮੈਨੂੰ ਨਹੀਂ ਸੀ ਪਤਾ ਕਿ 52 ਹੁਕਮਨਾਮੇ ਸੀ। ਮੈਂ ਵੀਡੀਓ ਵੇਖ ਕੇ ਨਾ, ਫਿਰ ਮੈਂ ਵੀਡੀਓ ਵੇਖੀ ਵੀ, ਮੈਂ ਕਿਹਾ ਯਾਰ ਇਹ ਵੀਡੀਓ।
ਉਹਦੇ ਤੇ ਅਸੀਂ ਇਹ ਵੀਡੀਓ ਵੇਖੀ ਵੀ ਹੋਈ ਹੈ।
ਅੱਛਾ।
ਤਗੜੇ reaction ਤੇ ਵੇਖੀ ਹੋਈ ਸੀ।
ਤਗੜੇ reaction ਤੇ?
ਹਾਂ, ਤਗੜੇ reaction ਤੇ ਵੇਖੀ ਅਸੀਂ, ਅੱਜ ਆਪਣੇ ਚੈਨਲਾਂ ਤੇ ਨਹੀਂ ਵੇਖੀ ਜਾਂ ਫਿਰ ਅਸੀਂ ਪੰਜਾਬੀ ਗਿਆਨ ਤੇ ਵੇਖੀ ਹੋਣੀ ਆ।
ਨਹੀਂ, ਮੇਰੇ ਨਹੀਂ ਹਾਂ,
ਤੇ ਉਹਦੇ ਵਿੱਚ ਮੈਨੂੰ ਪਤਾ ਸੀ ਕਿ 52 ਹੁਕਮਨਾਮੇ ਆ ਜਿਹਦੇ ਲਈ ਵੀ ਉਹ ਵੀਡੀਓ ਸਾਡੀ ਬੜੀ ਵਾਇਰਲ ਵੀ ਗਈ ਸੀ।
52 ਹੁਕਮਨਾਮੇ ਆ।
ਮੈਨੂੰ ਲੱਗਦਾ ਜਾਂ ਤਗੜੇ ਤੇ ਸੀ ਜਾਂ ਪੰਜਾਬੀ ਗਿਆਨ ਤੇ ਸੀ, ਇਸ ਦੇ ਤੇ ਹੈ ਸੀ ਦੋਵਾਂ ਚੋਂ ਕਿਸੇ ਦੇ ਤੇ ਨਾ।
ਅੱਛਾ, ਬਹਰਹਾਲ ਮੈਨੂੰ ਨਹੀਂ ਸੀ ਪਤਾ ਐਸੀ ਦਾ। ਮੇਰਾ ਹੁਣ ਆ ਦਿਲ ਕਰਨ ਦਿਆ ਕਿ ਇਹ ਜਿਹੜੇ 52 ਹੁਕਮਨਾਮੇ ਨੇ, ਇੱਕ ਵਾਰੀ ਇਹ ਵੀ ਆਪਾਂ ਸਾਰੇ ਵੇਖੀਏ।
ਹਾਂ, ਨਹੀਂ, ਅਸੀਂ ਵੇਖ ਲੈਂਦੇ ਹਾਂ ਨੈਕਸਟ ਜਿਹੜੀ ਵੀਡੀਓ, ਚਲੋ ਵੇਖ ਲਵਾਂਗੇ।
ਹਾਂ, ਆਪਾਂ ਇੱਕ ਵਾਰੀ ਨਾ ਜਿਹੜੇ ਹੈਗੇ ਨੇ ਨਾ 52 ਹੁਕਮਨਾਮੇ, ਇਹ ਵੀ ਇਹਦੇ ਤੇ ਵੀ ਆਪਾਂ ਜ਼ਰੂਰ reaction ਦੇਵਾਂਗੇ। ਤੇ ਸਾਡੇ ਕਿਹੜੇ ਕਿਹੜੇ ਵੀਰ ਨੂੰ ਇਹਦੇ 52 ਹੁਕਮ
ਇੱਕ ਅਸੀਂ ਗੁਰੂ ਗੋਬਿੰਦ ਜੀ ਦੀਆਂ ਭਵਿੱਖਬਾਣੀਆਂ ਵੀ ਸੁਣੀਆਂ ਸਨ।
ਭਵਿੱਖਬਾਣੀਆਂ ਤੇ ਉਹਨਾਂ ਦੀਆਂ ਤਕਰੀਬਨ ਅੱਧੇ ਨਾਲੋਂ ਜ਼ਿਆਦਾ ਤਾਂ ਸੱਚ ਵੀ ਹੋ ਗਈਆਂ ਸੀ ਨਾ।
ਸੱਚ ਹੋ ਗਈਆਂ ਹੋਈਆਂ ਸਨ ਉਹ ਵਾਲੇ।
ਆਪਾਂ ਮੇਰੇ ਖਿਆਲ ਮੇਰੇ ਜ਼ਿਹਨ ਦੇ ਵਿੱਚ ਉਹ ਆ ਰਿਹਾ ਸੀ, ਮੈਂ ਕਿਹਾ ਉਹ ਭਵਿੱਖਬਾਣੀਆਂ ਨੇ ਜਿਹੜੀਆਂ ਉਹਨਾਂ ਨੇ ਕੀਤੀਆਂ ਸੀ, ਉਹ ਰੰਡੀ ਦਾ ਰਾਜ ਹੋਏਗਾ, ਘੋੜੇ ਦੇ ਖੁਰ ਜਿੰਨਾ ਖੂਨ ਸਾਰਾ ਇਕੱਠਾ ਹੋ ਜਾਏਗਾ, ਉਹ 84 ਵੇਲੇ ਦਾ ਨਾਲ ਢਾਇਆ ਜਾਏਗਾ।
ਹਾਂ, ਭਵਿੱਖਬਾਣੀਆਂ ਜਿਹੜੀਆਂ ਸੀ ਨਾ। ਹਾਂ, ਉਹ ਦਰਬਾਰ ਸਾਹਿਬ ਜਿਹੜਾ ਉਹ ਢਹਿਆ ਜਾਏਗਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਇੱਕ ਪਾਕ ਹਿੰਦ ਦੇ ਨਾਂ ਤੋਂ ਇੱਕ ਮੁਲਕ ਨਿਕਲੇਗਾ।
ਹਾਂ,
ਇਹ ਸਾਰਾ ਕੁਝ ਜਿਹੜਾ ਵੀ ਸੀ, ਉਹਨਾਂ ਦੀ ਭਵਿੱਖਬਾਣੀਆਂ ਸੀ ਜਿਹੜੀਆਂ ਗੁਰੂ ਜੀ ਦੀਆਂ, ਉਹ ਸੱਚੀਆਂ ਹੋਈਆਂ ਨੇ।
ਉਹ ਅੱਧੀ ਨਾਲੋਂ ਜ਼ਿਆਦਾ ਤੇ ਮੇਰੀਆਂ, ਮੇਰਾ ਖਿਆਲ ਉਹਨਾਂ ਨੇ ਜਿੰਨੀਆਂ ਦੱਸੀਆਂ ਸੀ ਉਹ ਸੱਚ ਹੋ ਗਈਆਂ ਸੀ।
ਉਹ ਜਿਹੜੀਆਂ ਗੁਜ਼ਰ ਗਈਆਂ ਨੇ।
ਹਾਂ, ਉਹ ਗੁਜ਼ਰ ਗਈਆਂ ਸੱਚ।
ਅੱਛਾ, ਬੰਗਲਾਦੇਸ਼ ਵੱਲੋਂ ਵੀ ਉਹਨਾਂ ਨੇ ਕਿਹਾ ਸੀ
ਹਾਂ,
ਪਾਕਿਸਤਾਨ ਨੂੰ ਵੀ ਗਿਆ ਸੀ।
ਪਾਕਿਸਤਾਨ ਵਿੱਚੋਂ ਨਿਕਲ ਕੇ ਇੱਕ ਅਲੱਗਾ ਮੁਲਕ ਪਾਕ ਹਿੰਦ, ਹਾਂਜੀ, ਬੰਗਲਾਦੇਸ਼ ਬਣਿਆ ਸੀ।
ਮੁਲਕ ਵੀ ਬਣੇਗਾ, ਉਹ ਬੰਗਲਾਦੇਸ਼ ਵੱਲੋਂ ਉਹਨਾਂ ਨੇ ਕਿਹਾ ਸੀ।
ਮਤਲਬ ਬਹੁਤ ਜ਼ਿਆਦਾ ਉਹਨਾਂ ਦੀਆਂ ਭਵਿੱਖਬਾਣੀਆਂ ਜਿਹੜੀਆਂ ਸੀ ਨਾ, ਉਹ ਸੱਚ ਹੋ ਗਈਆਂ ਸਨ।
ਉਹ ਸੱਚ ਹੋ ਗਈਆਂ ਹੋਈਆਂ ਨੇ ਜਿਹੜੀਆਂ
ਤੇ ਕੁਛ ਜਿਹੜੀਆਂ ਆਉਣ ਵਾਲੀਆਂ ਨੇ, ਜਿਵੇਂ ਉਹਨਾਂ ਨੇ ਕਿਹਾ ਸੀ ਖਾਲਸੇ ਦਾ ਰਾਜ ਆਏਗਾ,
ਰਾਜ ਹੋਏਗਾ। ਇਹ ਮੈਂ ਖਿਆਲ
ਉਹ ਆਣਾ ਹਜੇ।
ਉਹ ਹਜੇ ਆਣਾ।
99 ਕਰੋੜ ਸੀ ਕਿ ਮੈਂ 99 ਕਰੋੜ ਖਾਲਸਾ ਜਿਹੜਾ ਹੋਏਗਾ, ਦੁਬਾਰਾ ਫਿਰ ਇੱਕ ਵਾਰੀ ਉਹਦਾ ਰਾਜ ਆਏਗਾ।
ਹਾਂ, 99 ਕੋ।
ਤੇ
ਮਤਲਬ ਇਹ ਉਹਨਾਂ ਨੇ ਭਵਿੱਖਬਾਣੀਆਂ ਕੀਤੀਆਂ ਸੀ ਤੇ ਉਹ ਉਸ ਤੋਂ ਬਾਅਦ
ਅੱਛਾ, ਮੇਰੇ ਜ਼ਿਹਨ ਦੇ ਵਿੱਚ ਉਹ ਆ ਰਿਹਾ ਸੀ, ਮੈਂ ਕਿਹਾ ਉਹ ਪਤਾ ਨਹੀਂ ਭਵਿੱਖਬਾਣੀਆਂ ਨੇ, ਇਹ 52 ਹੁਕਮਨਾਮੇ ਨੇ, ਇਹ ਹੋਰ ਏ।
ਹੁਕਮਨਾਮੇ ਉਹਨਾਂ ਦਾ, ਉਹ ਭਵਿੱਖਬਾਣੀਆਂ ਸੀ, ਹੁਕਮਨਾਮੇ ਹੋਰ।
ਹਾਂ, ਉਹ ਹੋਰ ਚੀਜ਼ ਸੀ, ਇਹ ਹੋਰ ਚੀਜ਼ ਹੈਗਾ।
ਹਾਂ, ਇਹ ਸਮਝ ਲਓ ਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਹੁਕਮਨਾਮੇ ਨੂੰ ਅਸੀਂ ਇਸ ਤਰ੍ਹਾਂ ਗੱਲ ਕਰ ਸਕਦੇ ਹਾਂ ਕਿ ਉਹਨਾਂ ਨੇ ਕਿਹਾ ਵਾ ਕਿ ਇੰਝ ਇੰਝ ਕਰੋ, ਹੁਕਮ ਦਿੱਤਾ ਗਿਆ ਇਸ ਚੀਜ਼ ਦਾ,
ਹਾਂ, ਇਹ ਹੁਕਮ ਦਿੱਤਾ ਗਿਆ ਸੀ।
ਹੁਕਮ ਦਿੱਤਾ ਗਿਆ
ਹੁਕਮ ਦਿੱਤਾ ਗਿਆ ਸੀ ਇਸ ਚੀਜ਼ ਨੂੰ ਮੰਨਣਾ ਕਿ ਮਤਲਬ ਗਰੀਬਾਂ ਦੀ ਮਦਦ ਕਰੋ, ਸ਼ਰਾਬ ਨਾ ਪੀਓ,
ਕਿ ਮਨਾ ਕੀਤਾ ਗਿਆ ਇਹ ਵਾਲੇ ਕੰਮ ਨਹੀਂ ਕਰਨੇ। ਹਾਂ।
ਸ਼ਰਾਬ ਤੋਂ ਰੋਕਿਆ ਗਿਆ ਸੀ।
ਔਰਤਾਂ ਦੇ ਸ਼ਰ ਵਿੱਚ ਨਾ ਜਾਵੋ, ਮਤਲਬ ਕਿ ਗਰੀਬ ਦਾ ਅਹਿਸਾਸ ਕਰੋ।
ਬਿਲਕੁਲ।
ਫਿਰ ਉਸ ਤੋਂ ਬਾਅਦ ਇਹ ਵੈ ਕਿ ਆਪਣੇ ਜਿਹੜੇ ਕਿਸੇ ਵੀ ਮਜ਼ਹਬ ਦੇ ਜਿਹੜੇ ਮਤਲਬ ਜੰਜ ਗੁਰਦੁਆਰਾ ਹੋ ਗਿਆ, ਮਸਜਿਦ ਹੋ ਗਈ, ਮੰਦਿਰ ਹੋ ਗਿਆ, ਇੰਝ ਦੀਆਂ ਜਿਹੜੀਆਂ ਚੀਜ਼ਾਂ, ਉਹਨਾਂ ਦੀ ਬੇਹੁਰਮਤੀ ਨਾ ਕਰੋ, ਸਭ ਦਾ ਇਹਤਰਾਮ ਕਰੋ।
ਹਾਂ। ਹੂੰ। ਬੇਹੁਣ ਸਭ ਦਾ ਇਹਤਰਾਮ ਕਰੋ।
ਇੰਝ ਦੀਆਂ ਜਿਹੜੀਆਂ ਚੀਜ਼ਾਂ ਨੇ ਨਾ, ਹੁਕਮਨਾਮੇ ਦੇ ਵਿੱਚ ਆਈਆਂ ਹੋਈਆਂ ਨੇ।
ਬਿਲਕੁਲ ਬਿਲਕੁਲ। ਅੱਛਾ, ਇਹ ਮੈਨੂੰ ਨਾ ਵੀਡੀਓ ਵੇਖ ਕੇ ਲੱਗਾ ਸੀ, ਮੈਂ ਕਿਹਾ ਨਹੀਂ, ਆਪਾਂ ਨਾ ਹੁਣ ਉਹ ਜਿਹੜਾ ਉਹਨਾਂ ਦਾ 52 ਹੁਕਮਨਾਮਾ ਨਾ, ਇੱਕ ਵਾਰੀ ਆਪਾਂ ਉਹ ਵੀ ਸਾਰੇ ਵੇਖਾਂਗੇ।
ਹਾਂ, ਉਹ ਵੀ ਵੇਖ। ਅੱਗੋਂ ਜਿਵੇਂ ਕਿ ਦਸੰਬਰ ਦਾ ਮਹੀਨਾ ਸ਼ੁਰੂ ਹੋ ਗਿਆ ਵਾ,
ਸ਼ਹੀਦੀ ਮਹੀਨਾ।
ਹਾਂ, ਦਸੰਬਰ ਦਾ ਸ਼ਹੀਦੀ ਮਹੀਨਾ ਵੀ ਸ਼ੁਰੂ ਹੋ ਗਿਆ।
ਸ਼ਹੀਦੀ ਮਹੀਨਾ ਵਾ, ਤੇ ਉਹਦੇ ਵਿੱਚ ਇਨਸ਼ਾਅੱਲਾ ਸਾਡੀ ਕੋਸ਼ਿਸ਼ ਇਹੀ ਹੋਏਗੀ ਕਿ ਅਸੀਂ ਮਤਲਬ ਕਿ ਧਾਰਮਿਕ ਹੀ ਵੀਡੀਓ ਲੈ ਕੇ ਆਏ,
ਕਿ ਜ਼ਿਆਦਾ ਵੀਡੀਓ ਅਸੀਂ ਨਾ ਧਾਰਮਿਕ ਦੀਆਂ ਹੁਣ ਦੂਜੀਆਂ ਲੈ ਕੇ ਆਈਏ, ਤੇ ਅਸੀਂ ਗੀਤ ਵਗੈਰਾ ਹੁਣ ਆਪਾਂ ਥੋੜੇ ਘੱਟ ਕਰ ਦੇਵਾਂਗੇ, ਸਕਿਪ ਕਰ ਦੇਵਾਂਗੇ।
ਸਕਿਪ ਕਰ ਦਈਏ। ਸਾਰੇ ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਤੁਹਾਡੇ ਹੁਣ ਗਾਣਿਆਂ ਵਾਲੇ ਕਮੈਂਟ ਨੇ ਥੋੜੇ ਇੱਕ ਦਿਨ ਵਾਸਤੇ ਜ਼ਰਾ ਸਕਿਪ ਕਰ ਦਿਓ, ਕਿਉਂਕਿ ਹੁਣ ਸਾਡੀ ਕੋਸ਼ਿਸ਼ ਇਹੀ ਹੋਗੀ ਅਸੀਂ history ਤੋਂ ਰਿਲੇਟਿਡ ਤੇ ਧਾਰਮਿਕ ਜਿਹੜੀ ਵੀਡੀਓ ਨੇ ਉਹੀ ਵੇਖੀਏ।
ਹਾਂ, ਦਸੰਬਰ ਦਾ ਜਿੰਨਾ ਮਹੀਨਾ ਨਾ ਪੂਰਾ ਪੂਰਾ ਆਪਾਂ ਅਜੇ ਇਹਨਾਂ ਨੂੰ ਰੱਖਣਾ,
ਵਾਕਈ।
ਮੋਸਟਲੀ ਜਿਹੜੇ ਵੀਰੇ ਤੇ ਭੈਣ ਭਰਾ ਕਹਿੰਦੇ ਨੇ ਕਿ ਜਿਹੜੇ ਲਾਸਟ ਵਾਲੇ ਦੱਸਦੇ ਨੇ ਨਾ, ਉਹ ਸੋਗ ਦੇ ਮਨਾਏ ਜਾਂਦੇ ਨੇ, ਬਹੁਤ ਜ਼ਿਆਦਾ ਸੋਗ ਦੇ ਮਨਾਏ, ਕਿਉਂਕਿ ਉਹਨਾਂ ਵਿੱਚ ਛੋਟੇ ਦੋਵੇਂ ਸਾਹਿਬਜ਼ਾਦੇ ਜਿਹੜੇ ਨੇ ਨਾ, ਉਹ ਸ਼ਹੀਦ ਹੋ ਗਏ ਹੋਏ ਸਨ।
ਇਸ ਚੀਜ਼ ਤੇ ਰੱਖਣਾ। ਹਾਂ, ਉਹ ਜ਼ਿਆਦਾ ਸੋਗ ਤੇ ਮਨਾਏ ਜਾਂਦੇ ਨੇ। ਉਹ ਸ਼ਹੀਦ ਹੋ ਗਏ ਸੀ,
ਤੇ ਚਲੋ ਜੀ, ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਕਿਦਾਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਰੱਬ ਰਾਖਾ ਜੀ।
ਰੱਬ ਰਾਖਾ।